ਅਕਾਲੀ ਦਲ ਆਪਣੇ ਅਕਾਲ ਚਲਾਣੇ ਦੀਆਂ ਜਿਹੜੀਆਂ ਰਸਮਾਂ ਨੇ, ਜਿਹੜੀ ਭੋਗ ਦੀਆਂ ਤਿਆਰੀਆਂ ਕਰ ਰਿਹਾ, ਭਾਵੇਂ ਉਹਨਾਂ ਦੀਆਂ ਇੱਛਾਵਾਂ ਮੁਤਾਬਕ ਫੈਸਲਾ ਨਹੀਂ ਹੋਇਆ, ਫਿਰ ਵੀ ਲੋਕਾਂ ਨੂੰ ਲੱਗ ਰਿਹਾ ਜੋ ਬੈਟਰ ਹੈ ਉਹਦੇ 'ਚ ਹੋ ਗਿਆ, ਉਹ ਆਪਾਂ ਉਹ ਉਹਦੀ ਗੱਲ ਕਰੀਏ। ਫੀਲਡ ਵਿੱਚ ਕੋਈ ਅਕਾਲੀ ਦਲ ਨਹੀਂ ਹੈ, ਲੋਕਾਂ ਦਾ ਚੁਣਿਆ ਕੋਈ ਅਕਾਲੀ ਦਲ ਨਹੀਂ।
ਹੂੰ
ਅਕਾਲੀ ਦਲ ਲੀਡਰਾਂ ਦੇ ਚੁਣੇ ਹੈਗੇ ਆ ਕੁਝ। ਇਹ ਤਾਂ ਮੌਕੇ ਦੀ ਸਿਆਸਤ ਕਰਨ ਵਾਲੇ ਆ। ਇੱਕ ਮੌਕੇ ਤੇ ਜਿਹੜਾ ਹੈਗਾ, ਜਿਵੇਂ ਸ਼ਿਕਾਰੀ ਝੁਕਦਾ ਹੈਗਾ ਆ ਸ਼ਿਕਾਰ ਕਰਨ ਵਾਸਤੇ, ਉਸ ਤਰ੍ਹਾਂ ਦੀ ਇਹਨਾਂ ਨੇ ਸਟ੍ਰੈਟਜੀ ਅਪਣਾਈ ਹੈ।
ਹਾਂ ਹਾਂ
ਜੇਕਰ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਜੇ ਮਜੀਠੀਆ ਹੋਵੇ ਜਾਂ ਵੀ ਕੋਈ ਹੋਵੇ, ਉਹ ਇਤਰਾਜ਼ ਕਰ ਰਹੇ ਫਲਾਣੇ ਕਾਂਗਰਸੀ ਨੂੰ ਮਿਲੇ ਜੀ, ਫਲਾਣੇ ਪੁਲਿਸ ਅਫਸਰ ਨੂੰ ਮਿਲੇ ਜੀ, ਜਿਹੜੇ ਤੁਹਾਡੇ ਲੀਡਰਾਂ ਨੂੰ ਮਿਲੇ ਆ। ਇਹਨਾਂ ਨੂੰ ਜਿਹੜੀ ਸਿਚੁਏਸ਼ਨ ਪੈਦਾ ਕਰ ਗਿਆ ਹਰਪ੍ਰੀਤ ਸਿੰਘ, ਇਹ ਕਹਿ ਕੇ ਕਿ ਮੈਂ ਉੱਥੋਂ ਕੀਤੇ ਫੈਸਲੇ ਵਾਪਸ ਨਹੀਂ ਹੋਣ ਦੇਣੇ, ਚਾਹੇ ਮੈਨੂੰ ਇਹਦੇ ਵਾਸਤੇ ਜਿਹੜਾ ਇਹਦੀ ਕੋਈ ਵੀ ਕੁਰਬਾਨੀ ਕਰਨੀ ਪਵੇ, ਤੇ ਉਹ ਤਾਂ ਕੁਰਬਾਨੀ ਕਰ ਗਏ ਆ।
ਹੂੰ
ਹੁਣ ਫਰਜ਼ ਬਣਦਾ ਇਹਨਾਂ ਦਾ ਕੁਰਬਾਨੀ ਕਰਨ ਦਾ। ਹੁਣ ਇਹ ਵਾਲਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਦੁਬਾਰਾ ਸਰਵਾਈਵ ਨਹੀਂ ਹੋ ਸਕਦਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਰਹੇ। ਇਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਲੋਕ ਸਾਨੂੰ, ਸਿੱਖ ਸੰਗਤ ਸਾਨੂੰ ਨਫ਼ਰਤ ਕਿਉਂ ਕਰਦੀ ਹੈ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਦੇ ਗੈਸਟ ਬਹੁਤ ਸਤਿਕਾਰਯੋਗ ਸਿੱਖ ਚਿੰਤਕ ਵਿਦਵਾਨ ਸੱਜਣ ਡਾਕਟਰ ਖੁਸ਼ਹਾਲ ਸਿੰਘ ਜੀ। ਗੱਲਬਾਤ ਕਰਾਂਗੇ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਫੈਸਲੇ ਹੋਏ ਆ, ਉਸ ਤੋਂ ਬਾਅਦ ਧਾਮੀ ਸਾਹਿਬ ਵੱਲੋਂ ਜੋ ਐਕਸ਼ਨ ਹੋਏ ਆ, ਜਾਂ ਉਹਨਾਂ ਦੀ ਪਾਰਟੀ ਵੱਲੋਂ ਅਕਾਲੀ ਦਲ ਵੱਲੋਂ ਜੋ ਉਹਨਾਂ ਨੂੰ ਬਚਾਉਣ ਦੇ ਲਈ ਜੋ ਕੁਝ ਕੀਤਾ ਜਾ ਰਿਹਾ ਹੈ, ਕੀ ਇਹ ਸਹੀ ਹੈ, ਜਾਂ ਫਿਰ ਅਕਾਲੀ ਦਲ ਨੂੰ ਫਿਰ ਮੁੜ ਮੁੜ ਸੁਰਜੀਤ ਕਰਨ ਦੇ ਲਈ ਜਿਸ ਤਰ੍ਹਾਂ ਦੇ ਕਦਮ ਚੱਕੇ ਜਾ ਰਹੇ ਆ, ਇਹ ਸਾਰੇ ਕਦਮ ਚੰਗੇ ਹੈਗੇ ਆ। ਬੀਬੀ ਜਗੀਰ ਕੌਰ ਬਾਰੇ ਧਾਮੀ ਦੀ ਸ਼ਬਦਾਵਲੀ, ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਕਰਨੀ, ਜੋ ਕਿ ਸ਼੍ਰੋਮਣੀ ਕਮੇਟੀ ਵੱਲੋਂ ਪਹਿਲਾਂ ਹੀ ਕੇਸ ਦੀ ਤਹਿਕੀਕਾਤ ਕਰਕੇ, ਉਹਦੀ ਇਨਵੈਸਟੀਗੇਸ਼ਨ ਕਰਕੇ ਬਹੁਤ ਸਾਲ ਪਹਿਲਾਂ ਬੰਦ ਕਰ ਦਿੱਤਾ ਗਿਆ, ਅੱਜ ਬੜੇ ਸਾਲਾਂ ਬਾਅਦ ਉਹ ਕੇਸ ਦੁਬਾਰਾ ਓਪਨ ਕਰਨ ਦੀ ਕੀ ਲੋੜ ਪੈ ਗਈ ਹੈ? ਸਵਾਲ ਬੜੇ ਵੱਡੇ ਆ। ਸਤਿਕਾਰਯੋਗ ਡਾਕਟਰ ਖੁਸ਼ਹਾਲ ਸਿੰਘ ਜੀ ਦਾ ਸਵਾਗਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਬਹੁਤ ਵੱਡੇ ਸਵਾਲ ਆ ਜੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਐਡੇ ਵੱਡੇ ਫੈਸਲੇ ਲਏ ਜਾਣੇ ਬੜੇ ਲੰਮੇ ਸਮੇਂ ਬਾਅਦ, ਪੰਥ ਨੇ ਬਹੁਤ ਸਾਰਾ ਪ੍ਰਵਾਨ ਕਰ ਲਿਆ ਵੀ ਚੰਗੀ ਗੱਲ ਹੈ, ਹੋਇਆ ਹੋਇਆ ਇਹ ਫੈਸਲੇ ਹੋਣੇ ਚਾਹੀਦੇ ਆ, ਪਹਿਲਾਂ ਹੋ ਜਾਣੇ ਚਾਹੀਦੇ, ਬੜੇ ਲੰਮੇ ਸਮੇਂ ਬਾਅਦ ਹੋਏ ਆ। ਉਸ ਤੋਂ ਬਾਅਦ ਜੋ ਅਕਾਲੀ ਦਲ ਵੱਲੋਂ ਜਾਂ ਐਸਜੀਪੀਸੀ ਦੇ ਪ੍ਰਧਾਨ ਵੱਲੋਂ ਜੋ ਕੁਝ ਹੋਇਆ, ਇਹ ਸਾਰੀਆਂ ਸਾਰੇ ਮਸਲੇ ਨੂੰ ਕਿਵੇਂ ਵੇਖਦੇ ਹੋ?
ਇਸ ਤਰ੍ਹਾਂ ਜੇ ਜਿਹਦੀ ਪਿਛੋਕੜ 'ਚ ਦੇਖਦੇ ਆ ਕਿ ਸਾਡੇ ਸਾਹਮਣੇ ਉੱਨੀ ਸੌ ਨੜਿਨਵੇਂ ਤੋਂ ਵਰਤਾਰਾ ਜਿਹੜਾ ਆ ਰਿਹਾ, ਅਕਾਲ ਤਖਤ ਦੇ ਜਿਹੜੇ ਸੇਵਾਦਾਰ ਨੇ, ਜਿਨ੍ਹਾਂ ਨੂੰ ਅਸੀਂ ਸਿੰਘ ਸਾਹਿਬਾਨ ਕਹਿੰਦੇ ਆ, ਜਥੇਦਾਰ ਅਕਾਲ ਤਖਤ, ਹੋਰ ਤਖਤਾਂ ਦੇ, ਉਹਨਾਂ ਨੂੰ ਆਪਣੇ ਪੋਲੀਟੀਕਲ ਹਿੱਤਾਂ ਵਾਸਤੇ ਜਿਹੜਾ ਮਿਸਯੂਜ਼ ਕਰਨ ਦਾ, ਜਿਹੜਾ ਉਸ ਅਥਾਰਟੀ ਨੂੰ, ਉਸ ਸਾਰੇ ਨੂੰ ਕਰਨ ਦਾ ਸਾਡੇ ਸਾਹਮਣੇ ਇਤਿਹਾਸ ਚੱਲਦਾ ਆ ਰਿਹਾ।
ਜੈ ਦਰਸ਼ਨ।
ਤੇ ਉਹਦੀ ਸਿਖਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋ ਜਾਂਦੀ ਹੈ, ਜਦੋਂ ਉਹ ਸੌਦਾ ਸਾਧ ਵਾਲਾ ਜਿਹੜਾ ਮਸਲਾ ਵਾਪਸ ਲੈਣ ਦਾ ਮਤਾ ਆ ਜਾਂਦਾ। ਉਸ ਤੋਂ ਬਾਅਦ ਲੋਕ ਸਿੱਖ ਬਾਹਰ ਆਉਂਦੇ ਆ, ਤੇ ਉਸ ਤੋਂ ਬਾਅਦ ਅਕਾਲ ਤਖਤ ਦਾ ਜਿਹੜਾ ਸਿੰਘ ਸਾਹਿਬਾਨ ਦਾ ਅਹੁਦਾ ਆ, ਉਹਦੇ ਪ੍ਰਤੀ ਇੱਥੋਂ ਤੱਕ ਗੱਲ ਚਲੇ ਜਾਂਦੀ ਹੈ ਕਿ ਚੱਬੇ ਵਾਲੇ ਸਰਬੱਤ ਖਾਲਸਾ ਦੇ ਵਿੱਚ ਇੱਕ ਵੱਖਰੇ ਜਿਹੜੇ ਸਿੰਘ ਸਾਹਿਬਾਨ ਵੀ ਥਾਪ ਲਏ ਜਾਂਦੇ ਵੱਖ ਵੱਖ ਤਖਤਾਂ ਦੇ।
ਹਾਂਜੀ
ਸੋ ਲੋਕਾਂ ਦੇ ਪ੍ਰਤੀ ਜਿਹੜਾ ਉਹ ਉਹਦਾ ਨਜ਼ਰੀਆ ਲਗਾਤਾਰ ਸੀਗਾ, ਲੇਕਿਨ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ ਲੋਕਾਂ ਨੇ ਸਜ਼ਾ ਜਿਹੜੀ ਆ ਉਹ ਦੇਣੀ ਲਗਾਤਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਬਾਈ ਤੱਕ ਜਿਹੜੀਆਂ ਚਾਰ ਵੱਡੀਆਂ ਇਲੈਕਸ਼ਨਾਂ ਹੋਈਆਂ ਨੇ ਉਹਨਾਂ ਦੇ ਵਿੱਚ ਸਜ਼ਾ ਦਿੱਤੀ ਹੈ ਤੇ ਹਾਸ਼ੀਏ ਤੇ ਅਕਾਲੀ ਦਲ ਪਹੁੰਚ ਗਿਆ।
ਜੀ ਦਿੱਤੀ ਹੈ, ਬਿਲਕੁਲ ਜੀ।
ਇੱਕ ਸੌ ਜਿਹੜਾ ਚਾਰ ਸੌ ਪੁਰਾਣਾ ਪਾਰਟੀ ਹੈ।
ਚਾਰ ਸਾਲ ਪੁਰਾਣਾ।
ਅੱਜ ਅਸੀਂ ਅੱਜ ਦੀ ਡੇਟ ਦੇ ਵਿੱਚ ਸੋਚ ਲਈਏ ਕਿ ਉਹ ਆਪਣੇ ਅੰਤਮ ਜਿਹੜੀਆਂ ਰਸਮਾਂ ਨੇ, ਅਕਾਲੀ ਦਲ ਆਪਣੇ ਅਕਾਲ ਚਲਾਣੇ ਦੀਆਂ ਜਿਹੜੀਆਂ ਰਸਮਾਂ ਨੇ, ਜਿਹੜੀ ਭੋਗ ਦੀਆਂ ਤਿਆਰੀਆਂ ਕਰ ਰਿਹਾ ਲੱਗ ਰਿਹਾ।
ਹੂੰ ਹੂੰ
ਹੁਣ ਜਿਸ ਤਰ੍ਹਾਂ ਦੇ ਅਕਾਲੀ ਦਲ ਦੇ ਹੁਣ ਲੀਡਰ ਨੇ, ਆਗੂ ਨੇ, ਜਿਸ ਤਰ੍ਹਾਂ ਦਾ ਉਹਨਾਂ ਦਾ ਵਿਹਾਰ ਹੈ, ਜਿੱਧਰ ਨੂੰ ਵੱਧ ਰਹੇ ਆ ਤਾਂ ਉੱਧਰ ਨੂੰ ਵੱਧ ਰਹੇ ਆ, ਕਿਉਂਕਿ ਉਹ ਕੋਈ ਸੰਭਾਵਨਾ ਨਹੀਂ।
ਜੀ ਜੀ
ਫਿਰ ਜਿਹੜੀਆਂ ਜਿਹੜਾ ਦੋ ਅਕਤੂਬਰ ਨੂੰ ਫੈਸਲਾ, ਦੋ ਦਸੰਬਰ ਨੂੰ ਫੈਸਲਾ ਹੋਇਆ ਸੀ, ਉਸ ਨੇ ਇੱਕ ਸੰਭਾਵਨਾਵਾਂ ਪੈਦਾ ਕੀਤੀਆਂ ਸੀ ਉਤੇ ਉਸ ਉਸ ਸਿਚੁਏਸ਼ਨ 'ਚ ਬੈਟਰ ਲੱਗਦਾ ਕਿ ਬੈਟਰ ਫੈਸਲਾ ਹੋ ਸਕਦਾ ਸੀਗਾ ਉਹਨਾਂ ਸੰਭਾਵਨਾਵਾਂ ਦੇ ਵਿੱਚ।
ਜੀ ਜੀ ਹੂੰ
ਦੇਖੋ ਸਾਡੇ ਵਿੱਚ ਦੋਨੇ ਧਿਰਾਂ ਨੇ ਜਿਹੜੀਆਂ, ਇੱਕ ਧਿਰ ਉਹ ਵੀ ਹੈ ਜਿਹੜੀ ਕਹਿੰਦੀ ਹੈ, ਜਿਹੜੀ ਥੋੜੇ ਖਾੜਕੂ ਵਿਚਾਰ ਰੱਖਦੀ ਹੈ, ਉਹਨਾਂ ਦਾ ਹੈ ਕਿ ਇਹਨਾਂ ਦੀ ਸਜ਼ਾ ਮੌਤ ਹੀ ਹੋ ਸਕਦੀ ਹੈ, ਇਹ ਦੂਣਾ ਸਾਨੂੰ ਕੋਈ ਪਰਵਾਹ ਨਹੀਂ।
ਹੂੰ ਵੇਖੋ ਬਿਲਕੁਲ, ਔਰ ਬਹੁਤ ਵੱਡੇ ਕਾਤਲ ਵੀ ਮੰਨੇ ਆ, ਗੁਨਾਹ ਵੀ ਮੰਨੇ ਆ, ਪਾਪ ਵੀ ਉਹ ਜਗਦਾ
ਤੇ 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 ਇੱਕ ਧਿਰ ਇਹ ਹੈ ਕਿ ਇਸ ਇਹਨਾਂ ਗੁਨਾਹਾਂ ਦਾ ਸਿਰਫ ਅਕਾਲ ਤਖਤ ਕੋਲ ਇੰਨੀ ਕੁ ਪਾਵਰ ਹੈ ਕਿ ਉਹ ਭਾਂਡੇ ਭੁੰਡੇ ਵਜਾਵੇ ਤੇ ਉਹ ਛੱਡ ਦੇ। ਦੋਨੇ ਧਿਰਾਂ ਜਿਹੜੀਆਂ ਨੇ ਇੱਥੇ ਖੜੀਆਂ। ਤੇ ਉਹਨੇ ਇਸੇ ਨਰੇਟਿਵ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਸੀਗਾ। ਫੈਸਲਾ ਆ ਗਿਆ। ਫੈਸਲੇ ਵਿੱਚੋਂ ਸਿੱਖ ਸਮਾਜ ਦਾ ਵੱਡਾ ਹਿੱਸਾ ਸੰਤੁਸ਼ਟੀ ਮਹਿਸੂਸ ਕਰ ਰਿਹਾ ਸੀਗਾ, ਭਾਵੇਂ ਉਹਨਾਂ ਦੀਆਂ ਇੱਛਾਵਾਂ ਮੁਤਾਬਕ ਫੈਸਲਾ ਨਹੀਂ ਹੋਇਆ, ਫਿਰ ਵੀ ਲੋਕਾਂ ਨੂੰ ਲੱਗ ਰਿਹਾ ਜੋ ਬੈਟਰ ਹੈ ਉਹਦੇ ਚ ਹੋ ਗਿਆ, ਉਹ ਆਪਾਂ ਉਹ ਉਹਦੀ ਗੱਲ ਕਰੀਏ। ਤਾਂ ਉਹਦੇ ਵਿੱਚ ਜਿਹੜੀ ਅਕਾਲੀ ਲੀਡਰਸ਼ਿਪ ਭਾਵੇਂ ਬਾਗੀਆਂ ਦੀ ਹੈ ਭਾਵੇਂ ਦਾਗੀਆਂ ਦੀ ਹੈ, ਉਹਦੇ ਬਾਰੇ ਫੈਸਲਾ ਦੇਣਾ ਕਿ ਅਯੋਗ ਹੈ, ਇਹ ਹੁਣ ਪੰਥ ਦੀ ਅਗਵਾਈ ਨਹੀਂ ਕਰਨ ਯੋਗ ਨਹੀਂ ਰਹੀ। ਇਹ ਫੈਸਲਾ ਸਾਰਿਆਂ ਨੂੰ ਮਨਜ਼ੂਰ ਸੀ।
ਇੱਕ ਹਿਸਾਬ ਦਾ ਅਕਾਲੀ ਦਲ ਭੰਗ ਹੀ ਹੋ ਗਿਆ।
ਹਾਂ ਜੀ, ਉਹ ਲੀਡਰਸ਼ਿਪ ਸਾਰੀ ਉਹ ਦਾਗੀ ਹੋ ਗਈ। ਦੂਜੇ ਪਾਸੇ ਉਹਨਾਂ ਨੇ ਕਹਿਤਾ ਕਿ ਜਿਹੜਾ ਪਿਛਲੇ ਚਾਲੀ ਸਾਲਾਂ ਤੋਂ ਜਿਹੜੀ ਸਿਆਸਤ ਅਕਾਲੀ ਦਲ ਕਰ ਰਿਹਾ ਹੈ, ਜਿਹਦੇ ਫਖਰ ਮਹਿਸੂਸ ਕਰ ਰਿਹਾ ਹੈ, ਪੰਜਾਬੀ ਅਸੀਂ ਬਣਾਤਾ ਜੀ, ਧਰਮ ਨਿਰਪੱਖ ਹੋ ਗਏ ਹਾਂ, ਉਹ ਸਿਆਸਤ ਸੀਗੀ ਫਕਰੇ ਕੌਮ ਜਿਹੜਾ ਆ ਪ੍ਰਕਾਸ਼ ਸਿੰਘ ਬਾਦਲ ਦੀ, ਉਹਦਾ ਵਾਪਸ ਲੈ ਕੇ ਉਹਨੂੰ ਕਾਂਟਾ ਮਾਰਤਾ। ਜਿਸ ਤਰ੍ਹਾਂ ਉਹਨਾਂ ਨੇ ਸਿੰਘ ਸਭਾ ਨੇ ਅਠੱਤਰ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਘਟਨਾਵਾਂ ਦਾ ਵੇਰਵੇ ਸਹਿਤ ਜ਼ਿਕਰ ਕੀਤਾ ਤੇ ਉਹਦੇ ਵਿੱਚ ਕੱਲੇ ਕੱਲੇ ਗੁਨਾਹ ਦੀ ਉੱਥੇ ਕਬੂਲਨਾਮਾ ਕਰਵਾਇਆ ਗਿਆ। ਅਕਾਲੀ ਲੀਡਰਾਂ ਦੇ ਕੁਝ ਲੀਡਰਾਂ ਨੇ ਉੱਥੇ ਧੜਕਣ ਭੱਜਣ ਦੀ ਕੋਸ਼ਿਸ਼ ਵੀ ਕੀਤੀ ਇੱਧਰ ਉੱਧਰ, ਪਰ ਲੇਕਿਨ ਉਹਨਾਂ ਨੂੰ ਲਾਸਟ ਤੇ ਆਉਣਾ ਪਿਆ ਤੇ ਉਹ ਇੱਕ ਇਤਿਹਾਸ ਦਾ ਹਿੱਸਾ ਬਣ ਗਿਆ।
ਜੀ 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 ਜੀ
ਹੁਣ ਜੋ ਇਤਿਹਾਸ ਦਾ ਹਿੱਸਾ ਬਣ ਚੁੱਕਿਆ ਆ, ਤਾਂ ਉਹਦੇ ਵਿੱਚ ਲੋਕਾਂ ਨੂੰ ਵੱਡੀ ਉਮੀਦ ਇਹ ਸੀਗੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਤੀ ਹੈ, ਉਹਦੇ ਵਿੱਚ ਕੁਝ ਮੈਂਬਰ ਵੇਖੋ, ਹਾਲਾਂਕਿ ਬਣਾਏ ਤਾਂ ਬਾਗੀਆਂ ਤੇ ਦਾਗੀਆਂ ਵਿੱਚੋਂ ਸੀ ਮੇਨ, ਪੰਥ ਦੇ ਬਾਕੀ ਵੀ ਦੋਨਾਂ ਧੜਿਆਂ ਤੋਂ ਬਾਹਰ ਵੀ ਪੰਥ ਦਾ ਬਹੁਤ ਹਿੱਸਾ ਹੈਗਾ ਆ।
ਹਾਂਜੀ ਜੀ ਹੈਗਾ ਬਿਲਕੁਲ।
ਕੋਈ ਸਿਮਰਨਜੀਤ ਮਾਨ ਨਾਲ ਨੇ, ਕੋਈ ਰਵਿੰਦਰ ਨਾਲ ਨੇ, ਕੋਈ ਕੋਈ ਨਾ ਦੋਨਾਂ ਗਰੁੱਪਾਂ 'ਚ ਨੇ, ਕੋਈ ਦਲਜੀਤ ਬਿੱਟੂ ਵਾਲੇ ਗਰੁੱਪ 'ਚ ਨੇ, ਕਈ ਵੱਖ-ਵੱਖ ਤਰ੍ਹਾਂ ਦੇ ਪੰਥ ਕਈ ਤਰ੍ਹਾਂ 'ਚ ਵੰਡਿਆ ਹੋਇਆ।
ਜੀ ਜੀ।
ਸੋ ਉਹਨਾਂ ਦੇ ਵਾਸਤੇ ਵੀ ਅਸੀਂ ਸੋਚ ਰਹੇ ਸੀਗੇ, ਸਾਡੇ ਵਰਗੇ ਬੰਦੇ, ਕਿ ਉਹਨਾਂ ਵਾਸਤੇ ਵੀ ਮੌਕਾ ਆ।
ਹੂੰ
ਐਕਚੁਅਲੀ ਫੀਲਡ ਵਿੱਚ ਕੋਈ ਅਕਾਲੀ ਦਲ ਨਹੀਂ ਹੈ, ਲੋਕਾਂ ਦਾ ਚੁਣਿਆ ਕੋਈ ਅਕਾਲੀ ਦਲ ਨਹੀਂ।
ਹੂੰ
ਅਕਾਲੀ ਦਲ ਲੀਡਰਾਂ ਦੇ ਚੁਣੇ ਹੈਗੇ ਆ, ਕੁਝ ਜਿਹੜੇ ਲੋਕ ਨੇ ਉਹ ਸਿਮਰਨਜੀਤ ਮਾਨ ਦੇ ਆ, ਕੁਝ ਰਵਿੰਦਰ ਦੇ ਆ, ਕੁਝ ਫਲਾਣੇ ਗਰੁੱਪਾਂ ਦੇ ਆ, ਲੇਕਿਨ ਸੰਗਤਾਂ ਵੱਲੋਂ ਚੁਣਿਆ ਹੋਇਆ, ਸੰਵਿਧਾਨ ਮੁਤਾਬਕ ਚੁਣ ਕੇ ਆਇਆ ਕੋਈ ਅਕਾਲੀ ਦਲ ਸਾਡੇ ਕੋਲ ਨਹੀਂ ਹੈ।
ਨਹੀਂ।
ਤੇ ਇਹ ਸਿੰਘ ਸਭਾ ਨੇ ਮੌਕਾ ਪੈਦਾ ਕਰਤਾ ਜਦੋਂ ਕੁਝ ਸੱਤ ਮੈਂਬਰੀ ਕਮੇਟੀ, ਜਿਹਦੇ ਆਪਣੇ ਆਪ 'ਚ ਕੋਈ ਨਾ ਪ੍ਰਧਾਨ ਹੈ ਨਾ ਸੈਕਟਰੀ ਹੈ, ਉਹਨਾਂ ਦਾ ਕੰਮ ਸਿਰਫ ਭਰਤੀ ਕਰਨ ਵਾਲੀ ਏਜੰਸੀ ਦੇ ਤੌਰ ਤੇ ਨਿਗਰਾਨੀ ਕਰਨੀ ਆ। ਉਹਦੇ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਲੜਕੀ ਵੀ ਹੈਗੀ ਆ, ਧਾਮੀ ਸਾਹਿਬ ਵੀ ਹੈ, ਇਆਲੀ ਸਾਹਿਬ ਵੀ ਹੈ, ਉਹ ਜਿਹੜੇ ਝੁੰਦਾ ਕਮੇਟੀ ਵਾਲੇ ਸੀ ਉਹ ਵੀ ਵਿੱਚ ਹੈ।
ਹੂੰ
ਸੋ ਕਈ ਪੱਖਾਂ ਦੇ ਬੰਦੇ ਆਉਣ ਤੇ ਨਾਲ ਉਮੀਦ ਹੋ ਗਈ ਕਿ ਇੱਕ ਧੜੇ ਦੀ ਗੱਲ ਨਹੀਂ ਹੈ, ਸਾਰੀ ਪੰਥ ਦੇ ਵਿੱਚ ਹੈ ਤੇ ਇਹਨਾਂ ਨੇ ਭਰਤੀ ਕਰ ਲੈਣੀ ਤੇ ਨਵਾਂ ਅਕਾਲੀ ਦਲ ਸਾਡੇ ਕੋਲ ਆ ਜਾਣਾ। ਪਹਿਲਾਂ ਲੋਕ ਪਿੰਡਾਂ ਚੋਂ ਦਿੱਲੀ ਵਿੱਚ ਚੁਣੇ ਜਾਣਗੇ, ਉਹ ਜ਼ਿਲ੍ਹੇ ਦੇ ਆਪਣੇ ਅਹੁਦੇ ਚੁਣ ਲੈਣਗੇ, ਫਿਰ ਉਹ ਜਿਹੜਾ ਉਹ ਹਾਈ ਕਮਾਂਡ ਦੀ ਚੋਣ ਹੋ ਜਾਏਗੀ ਤੇ ਸਿੱਧੇ ਪਾਸੇ ਗੱਲ ਚੱਲ ਪਏਗੀ। ਲੇਕਿਨ ਪਹਿਲੀ ਗੱਲ ਤਾਂ ਅਕਾਲੀ ਦਲ ਨੇ ਜਦੋਂ ਤਿੰਨ ਦਿਨਾਂ ਦੇ ਵਿੱਚ ਉਹਨਾਂ ਦੀ ਵਰਕਿੰਗ ਕਮੇਟੀ ਨੇ ਬਹਾਨੇ ਬਣਾਤੇ ਕਿ ਅਸੀਂ ਵੀਹ ਦਿਨ ਲੈ ਲਏ, ਅਸੀਂ ਨਹੀਂ ਰਿਜ਼ਾਈਨ ਨਹੀਂ ਮਨਜ਼ੂਰ ਕਰ ਰਹੇ ਸੁਖਬੀਰ ਸਿੰਘ ਬਾਦਲ ਦਾ ਤੇ ਜਿਹੜੀ ਹੋਰ ਲੀਡਰਸ਼ਿਪ ਹੈ ਉਹਦਾ ਸਾਰਾ, ਤੇ ਉਸ ਤੋਂ ਬਾਅਦ ਕੰਮ ਸ਼ੁਰੂ ਹੋ ਗਿਆ। ਚਾਰ ਤਰੀਕ ਨੂੰ ਨਰਾਇਣ ਸਿੰਘ ਚੌੜੇ ਵਾਲਾ ਜਿਹੜਾ ਆ ਘਟਨਾ ਉਹ ਵਾਪਰ ਗਈ। ਉਸ ਘਟਨਾ ਦੇ ਬਾਵਜੂਦ ਵੀ ਲੋਕਾਂ ਦੀ ਹਮਦਰਦੀ ਅਕਾਲੀ ਦਲ ਨਾਲ ਸੀਗੀ, ਸੁਖਬੀਰ ਬਾਦਲ ਪ੍ਰਤੀ ਵੀ ਸੀਗੀ ਕਿ ਬਹੁਤ ਨਿਮਾਣਾ ਸਿੱਖ ਹੋ ਕੇ ਉੱਥੇ ਸੇਵਾ ਕਰ ਰਿਹਾ ਸੀ ਤੇ ਨਰਾਇਣ ਸਿੰਘ ਚੌੜਾ ਨੂੰ ਘੱਟੋ ਘੱਟ ਇਸ ਸਮੇਂ ਉਸ ਥਾਂ ਦੇ ਉੱਤੇ ਘਟਨਾ ਨੂੰ ਅੰਜਾਮ ਨਹੀਂ ਸੀ ਦੇਣਾ ਚਾਹੀਦਾ, ਉਦੋਂ ਤੱਕ ਇਹ ਲੱਗਦਾ ਸੀ।
ਬਿਲਕੁਲ।
ਲੇਕਿਨ ਜਿਹੜਾ ਪ੍ਰਤੀਕਰਮ ਅਕਾਲੀ ਲੀਡਰਸ਼ਿਪ ਵੱਲੋਂ ਆਇਆ
ਹੂੰ ਬਹੁਤ ਮਾੜਾ,
ਉਹ ਉਹ ਤੋਂ ਲੋਕਾਂ ਨੇ ਕਿਹਾ ਤੇ ਆਪਣੀ ਪੁਰਾਣੀ ਜਿਹੜੀ ਆ ਸਥਿਤੀ 'ਚ ਪਹੁੰਚ ਗਏ ਆ, ਉਹ ਪੁਰਾਣੀ ਸਿਆਸਤ ਦੇ ਉੱਤੇ ਆ ਗਏ ਆ। ਹੁਣ ਇਹਨਾਂ ਨੇ ਕੋਈ ਅੰਦਰੋਂ ਅਹਿਸਾਸ ਨਹੀਂ ਗਲਤੀ ਦਾ ਹੋਇਆ।
ਪੱਗ ਪੱਗ ਲਾਉਣਗੇ।
ਇਹ ਤੇ ਇਹ ਤੇ ਮੌਕੇ ਦੀ ਸਿਆਸਤ ਕਰਨ ਵਾਲੇ ਆ। ਇੱਕ ਮੌਕੇ ਤੇ ਜਿਹੜਾ ਹੈਗਾ ਜਿਵੇਂ ਸ਼ਿਕਾਰੀ ਝੁਕਦਾ ਹੈਗਾ ਆ ਸ਼ਿਕਾਰ ਕਰਨ ਵਾਸਤੇ, ਉਸ ਤਰ੍ਹਾਂ ਦੀ ਇਹਨਾਂ ਨੇ ਸਟ੍ਰੈਟਜੀ ਅਪਣਾਈ ਹੈ।
ਹਾਂ ਹਾਂ
ਇਹ ਕੋਈ ਅਕਾਲ ਤਖਤ ਦੇ ਉੱਤੇ ਆ ਕੇ ਨੇ ਆਪਣੀ ਭੁੱਲ ਦੀ ਖਿਮਾ ਨਹੀਂ ਬਖਸ਼ਾਈ।
ਜੀ ਜੀ ਜੀ।
ਉਸ ਤੋਂ ਫਿਰ ਜਿਹੜਾ ਆ ਉਸ ਦੇ ਬਲ ਦੇ ਉੱਤੇ ਜਿਹੜਾ ਕਹੀਏ ਕਿ ਤੇਲ ਪਾ ਦੇਣਾ, ਉਹ ਸ਼੍ਰੋਮਣੀ ਕਮੇਟੀ ਤੋਂ ਜਿਹੜਾ ਮਤਾ ਜਿਹਦੇ ਬਾਰੇ ਇਹ ਕਿਹਾ ਜਾਂਦਾ ਕਿ ਦਲਜੀਤ ਸਿੰਘ ਚੀਮਾ ਨੇ ਡਰਾਫਟ ਕੀਤਾ ਸੀਗਾ, ਉਹ ਸੀਗਾ ਮਤਾ ਕਿ ਉਹਨਾਂ ਨੂੰ ਪੰਥ ਵਿੱਚੋਂ ਛੇਕਣ ਦਾ, ਨਰਾਇਣ ਸਿੰਘ ਚੌੜਾ ਨੂੰ, ਕਿਉਂਕਿ ਨਰਾਇਣ ਸਿੰਘ ਚੌੜਾ ਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ ਉਹ ਵੱਖਰਾ ਇਸ਼ੂ ਹੈ, ਲੇਕਿਨ ਉਹ ਸਿੱਖ ਦੁਸ਼ਮਣ ਹੈਗਾ, ਇਹਨੂੰ ਤਾਂ ਬਹੁਤ, ਕਿਉਂਕਿ ਅੰਮ੍ਰਿਤਧਾਰੀ ਸਿੰਘ ਹੈ, ਉਹਦਾ ਪਿਛਲੇ ਕੰਮ ਹੈ।
ਫਿਰ ਉਹਨੇ ਸਾਹਿਤ ਕਿਤਾਬਾਂ ਵੀ ਲਿਖੀਆਂ ਵਾ।
ਹਾਂਜੀ ਹਾਂਜੀ, ਚੌਦਾਂ ਕਿਤਾਬਾਂ ਪੰਥ ਦੀ ਝੋਲੀ ਪਾਈਆਂ ਨੇ।
ਹਾਂ ਹਾਂ, ਫਿਰ ਇਹੋ ਜਿਹੇ ਵਿਦਵਾਨ ਸੱਜਣ ਤੁਸੀਂ ਪੰਥ ਚੋਂ ਛੇਕ ਦੋ, ਹੱਦ ਹੋ ਗਈ।
ਨਹੀਂ, ਉਹ ਕੁਝ ਮਿੰਟ ਪਹਿਲਾਂ ਜਿਹੜਾ ਘਟਨਾ ਤੋਂ ਕੁਝ ਸਮਾਂ ਪਹਿਲਾਂ ਉਹ ਧਾਮੀ ਨੂੰ ਮਿਲ ਕੇ ਵੀ ਜਾਂਦੇ ਆ, ਧਾਮੀ ਮਿਲਦੇ ਆ ਉਹਨਾਂ ਨੂੰ ਉਲਟਾ, ਉੱਥੇ ਪਰਕਰਮਾ ਦੇ ਵਿੱਚ ਮਿਲਦੇ ਆ।
ਹਾਂ,
ਤੋ ਇਸ ਕਰਕੇ ਕੋਈ ਪੰਥ ਵਿਰੋਧੀ ਹੋਏ ਤੇ ਜੇਕਰ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਜੇ ਮਜੀਠੀਆ ਹੋਏ ਜਾਂ ਵੀ ਕੋਈ ਹੋਵੇ, ਉਹ ਇਤਰਾਜ਼ ਕਰ ਰਹੇ ਫਲਾਣੇ ਕਾਂਗਰਸੀ ਨੂੰ ਮਿਲੇ ਜੀ, ਫਲਾਣੇ ਪੁਲਿਸ ਅਫਸਰ ਨੂੰ ਮਿਲੇ ਜੀ, ਜਿਹੜੇ ਤੁਹਾਡੇ ਲੀਡਰਾਂ ਨੂੰ ਮਿਲੇ ਆ ਉਹਦਾ ਕੀ ਹੈ? ਮਤਲਬ ਉੱਥੇ ਉਹਦਾ ਇੱਕ ਵੱਖਰਾ ਨਰੈਣ ਸਿੰਘ ਚੌੜਾ ਦਾ ਇੱਕ ਪੰਥ ਦੇ ਵਿੱਚ ਵੱਖਰਾ ਸਥਾਨ ਸੀਗਾ, ਜਿਹਦੇ ਕਰਕੇ ਉਹਦੀ ਰਿਸਪੈਕਟ ਸੀਗੀ। ਉਹ ਉਹ ਲੋਕ ਸਾਰੇ ਉਹਨਾਂ ਦੀ ਉਸ ਕਾਰਵਾਈ ਨਾਲ ਸਹਿਮਤ ਨਹੀਂ ਹੋ ਸਕਦੇ, ਤੋ ਇਹ ਜਿਹੜਾ ਇਸ਼ੂ ਹੈ ਉਸ ਤੋਂ ਬਾਅਦ ਵੱਖਰਾ ਰੰਗ ਲੈ ਗਿਆ ਤੇ ਉਸ ਤੋਂ ਬਾਅਦ ਅਕਾਲੀ ਲੀਡਰ ਖਾਸ ਕਰਕੇ ਰੋਜੀ ਬਰਕੰਦੀ ਤੇ ਜਿਹੜਾ ਬੰਟੀ ਰੋਮਾਣਾ ਆ, ਉਹਨਾਂ ਵੱਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਹੈ ਜਿਹੜਾ ਉਹਨਾਂ ਦਾ ਜਿਹੜਾ ਪੁਰਾਣਾ ਰਿਸ਼ਤੇਦਾਰ ਸੀ, ਜਿਹਨੂੰ ਉਹ ਸਾਧੂ ਦੇ ਨਾਂ ਨਾਲ ਮੀਡੀਆ 'ਚ ਪ੍ਰਚਾਰਦੇ ਆ, ਲੇਕਿਨ ਸਾਧੂ ਕਿਸੇ ਵੀ ਟੈਕਨੀਕਲ ਤੌਰ ਤੇ ਤਕਨੀਕੀ ਤੌਰ ਤੇ ਨਹੀਂ ਬਣਦਾ, ਕਿਉਂਕਿ ਜਦੋਂ ਉਹਦੀ ਸਾਲੀ ਨੇ ਦੁਬਾਰਾ ਵਿਆਹ ਕਰਾ ਲਿਆ ਆ, ਉਹ ਉਹ ਬੀਬੀ ਘਰ ਵਸਾ ਚੁੱਕੀ ਹੈ, ਇਹਦੇ ਨਾਲ ਉਹਦਾ ਤਲਾਕ ਹੋ ਗਿਆ, ਤਲਾਕ ਹੋਣ ਤੋਂ ਬਾਅਦ ਇਹਨੂੰ ਜੇਲ੍ਹ ਹੋ ਗਈ, ਸੋ ਸਾਰਾ ਕੁਝ ਹੈ।
ਨਹੀਂ ਹੋ ਸਕਦੇ।
ਤੇ ਉਹ ਤੋਂ ਬਾਅਦ ਉਹਨੂੰ ਨਹੀਂ ਸੀ, ਲੇਕਿਨ ਇੱਕ ਚੋਣ ਜਿਹੜਾ ਇੱਕ ਟੈਲੀਵਿਜ਼ਨ ਚੈਨਲ ਹੈਗਾ, ਮੀਡੀਆ ਦੇ ਰਾਹੀਂ, ਆਪਣੇ ਆਰਟੀ ਸੈੱਲ ਰਾਹੀਂ ਇਹ ਸਾਰਾ ਕੁਝ ਜਿਵੇਂ ਉਹਦਾ ਇਹਨੂੰ ਵਰਤਿਆ ਗਿਆ, ਜਿਹੜੇ ਬੰਦੇ ਉਹਨੂੰ ਲੈ ਕੇ ਆਉਂਦੇ ਰਹੇ, ਜਿਹੜੇ ਜਿਹਦੀ ਗੱਲ ਹਰਪ੍ਰੀਤ ਸਿੰਘ ਜੀ ਕਹਿ ਰਹੇ ਆ ਕਿ ਉਹ ਉਹਨਾਂ ਨੇ ਤਾਂ ਬਿਆਨ ਦਿੱਤਾ ਬਕਾਇਦਾ ਤੌਰ ਤੇ ਆਹ ਬੰਦੇ ਜਿਹੜੇ ਲੱਗੇ ਹੋਏ ਆ ਉਦੋਂ ਦੇ, ਆਹ ਬੰਦੇ ਇੱਧਰ ਕੰਮ ਕਰ ਰਹੇ ਆ। ਤੇ ਉਸ ਥਾਂ ਤੇ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਆ ਉਹਨਾਂ ਨੂੰ ਸੇਵਾ ਮੁਕਤ ਕਰ ਦੇਣਾ, ਪੰਦਰਾਂ ਦਿਨ ਲਈ ਕਿਹਾ, ਲੇਕਿਨ ਉਹ ਪਰਮਾਨੈਂਟ ਹੀ ਹੈ।
ਹੂੰ ਉਸ ਤੋਂ ਬਾਅਦ ਜਿਹੜੇ ਅਗਲੀ ਕਾਰਵਾਈ ਕਰੀ ਕੀਤੀ ਜਾ ਰਹੀ ਹੈ ਉਹ ਪਰਮਾਨੈਂਟ ਕਰਨ ਲਈ ਕੀਤੀਆਂ ਜਾ ਰਹੀਆਂ।
ਤੇ ਹਰਪ੍ਰੀਤ ਉਹ ਹੋਏ ਨਾ ਹੋਏ, ਹੁਣ ਇਸ਼ੂ ਹੈ ਕਿ ਜਾਂ ਤੁਸੀਂ ਵਾਪਸ ਆਓਗੇ, ਕਿਉਂਕਿ ਸਿੰਘ ਸਾਹਿਬਾਨ ਦਾ ਇੱਕ ਆਪਣਾ ਉਹਦੇ ਤੇ ਸਟੈਂਡ ਹੈ। ਇਹਨਾਂ ਨੂੰ ਇਹ ਸੀਗਾ ਕਿ ਸਿੰਘ ਸਾਹਿਬਾਨਾਂ ਦੇ ਵਿੱਚ ਮਤਭੇਦ ਪੈਦਾ ਕਰਕੇ ਇੱਕ ਇੱਕ ਕਰਕੇ ਇਹ ਵਾਰੀ ਜਿਹੜੀ ਹੈ ਰਘਬੀਰ ਸਿੰਘ ਦੀ ਆਉਣੀ ਹੈ।
ਹਾਂ, ਆਉਣੀ ਹੈ ਮਹਾਰਾਜ।
ਮਤਲਬ ਇਹ ਇਹ ਹੁਣ ਸਿੰਘ ਸਾਹਿਬਾਨਾਂ ਦੇ ਉੱਤੇ ਹੈਗਾ ਆ ਕਿ ਉਹਨਾਂ ਨੇ ਇਕੱਲੇ ਇਕੱਲੇ ਮਰਨਾ ਹੈ ਜਾਂ ਇਕੱਠੇ ਸ਼ਹੀਦ ਸ਼ਹਾਦਤ ਪਾਉਣੀ ਆ।
ਹੂੰ ਬਹੁਤ ਵੱਡੀ ਗੱਲ ਕੀਤੀ।
ਹਾਂ, ਤੇ ਉਹ ਇਕੱਠੇ ਇਕੱਠੇ ਸ਼ਹਾਦਤ ਪਾਉਣ ਦਾ ਇੱਕ ਇਸ ਵੇਲੇ ਪੰਥ ਇਹ ਮੰਗ ਕਰ ਰਿਹਾ ਆ ਕਿ ਜੇ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕੋਈ ਐਵੇਂ ਦੇ ਫੈਸਲੇ ਕਰਨ ਵਾਸਤੇ ਤਾਂ ਉਹ ਅਹੁਦੇ ਦੀ ਪਰਵਾਹ ਨਾ ਕਰਨ। ਉਹ ਗੁਰੂ ਦਾ ਜਾਂ ਸਿਧਾਂਤ ਹੈ ਜਿਹਦੀ ਉਸ ਦਿਨ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਉੱਤੇ ਪੰਥ ਦਾ ਪ੍ਰੈਸ਼ਰ ਹੈ, ਪੰਥਕ ਰਵਾਇਤਾਂ ਦਾ ਪ੍ਰੈਸ਼ਰ ਹੈ, ਸਾਡੇ ਤੇ ਵਿਅਕਤੀਆਂ ਦਾ ਪ੍ਰੈਸ਼ਰ ਨਹੀਂ ਹੈ। ਜਦੋਂ ਦੋ ਦਸੰਬਰ ਨੂੰ ਉਹਨਾਂ ਨੇ ਫੈਸਲੇ ਕੀਤੇ ਤੇ ਇਹ ਕਿਹਾ ਹੈ ਪੰਥ ਨੂੰ, ਤੇ ਉਹਦੀ ਉਹਦੀ ਪ੍ਰਮਾਣਿਕਤਾ ਵੀ ਦੇਣੀ ਚਾਹੀਦੀ ਹੈ, ਉਹਦਾ ਸਬੂਤ ਦੇਣਾ ਚਾਹੀਦਾ, ਸਮਾਂ ਸਬੂਤ ਮੰਗਦਾ ਆ।
ਜੀ ਜੀ,
ਤੇ ਇਹ ਬੜੀਆਂ ਗੱਲਾਂ ਆ ਰਹੀਆਂ ਵੱਖ-ਵੱਖ ਪੱਖਾਂ ਦੀਆਂ ਕਿ ਧਾਮੀ ਸਾਹਿਬ ਵੀ ਨਹੀਂ ਚਾਹੁੰਦੇ, ਸਿੰਘ ਸਾਹਿਬ ਵੀ ਨਹੀਂ ਚਾਹੁੰਦੇ। ਤਾਂ ਇਹ ਇੱਕ ਤੁਹਾਡਾ ਇਤਿਹਾਸਕ ਰੋਲ ਹੈ, ਜੇ ਇਸ ਵਕਤ ਨਹੀਂ ਕਰੋਗੇ ਫਿਰ ਤਾਂ ਬਾਅਦ ਚ ਇਤਿਹਾਸ ਦੀਆਂ ਕਿਤਾਬਾਂ 'ਚ ਲਿਖ ਦਿਓ, ਜਿਵੇਂ ਗਿਆਨੀ ਜੈਲ ਸਿੰਘ ਨੇ ਲਿਖਤਾ ਸੀਗਾ ਕਿ ਮੇਰੀ ਸਹਿਮਤੀ ਨਹੀਂ ਲਈ ਗਈ ਦਰਬਾਰ ਸਾਹਿਬ ਤੇ ਜਦੋਂ ਅਟੈਕ ਕੀਤਾ ਗਿਆ, ਇਹ ਸਾਰਾ ਕੁਝ ਹੈ। ਤੇ ਲੇਕਿਨ ਉਹ ਇਤਿਹਾਸਕ ਕਿਤਾਬਾਂ ਦੇ ਵਿੱਚ ਕੋਈ ਇੱਕ ਫੁੱਟਨੋਟ ਤੋਂ ਇਲਾਵਾ ਕੁਝ ਨਹੀਂ, ਉਹਦੇ ਵੈਲਿਊ ਨਹੀਂ ਕੋਈ, ਵੈਲਿਊ ਹੈ ਕਿ ਮੌਕੇ ਤੇ ਤੁਸੀਂ ਸਟੈਂਡ ਲੈਂਦੇ ਹੋ, ਜਿਹੜਾ ਮੌਕੇ ਤੇ ਤੁਹਾਡਾ ਰੋਲ ਉਹ ਕਰਦੇ ਹੋ।
ਲਿਖਣ ਦਾ ਮਾਇਨਾ ਕੋਈ ਨਹੀਂ ਰਹਿ ਜਾਂਦਾ, ਹਾਂ, ਵੈਲਿਊ ਕੋਈ ਨਹੀਂ।
ਜੇ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਤਾਂ ਇਹਨਾਂ ਨੂੰ ਬਾਹਰ ਆ ਜਾਣਾ ਚਾਹੀਦਾ।
ਇਹਨਾਂ ਨੂੰ ਜਿਹੜੀ ਸਿਚੁਏਸ਼ਨ ਪੈਦਾ ਕਰ ਗਿਆ ਹਰਪ੍ਰੀਤ ਸਿੰਘ, ਇਹ ਕਹਿ ਕੇ ਕਿ ਮੈਂ ਉੱਥੋਂ ਕੀਤੇ ਫੈਸਲੇ ਵਾਪਸ ਨਹੀਂ ਹੋਣ ਦੇਣੇ, ਚਾਹੇ ਮੈਨੂੰ ਇਹਦੇ ਵਾਸਤੇ ਜਿਹੜਾ ਇਹਦੀ ਕੋਈ ਵੀ ਕੁਰਬਾਨੀ ਕਰਨੀ ਪਵੇ, ਤੇ ਉਹ ਤਾਂ ਕੁਰਬਾਨੀ ਕਰ ਗਏ ਆ।
ਹੂੰ
ਹੁਣ ਫਰਜ਼ ਬਣਦਾ ਇਹਨਾਂ ਦਾ ਕੁਰਬਾਨੀ ਕਰਨ ਦਾ, ਇਹ ਕਰਦੇ ਆ ਕਿ ਨਹੀਂ ਕਰਦੇ? ਤੇ ਅਕਾਲੀ ਦਲ ਜ਼ਰੂਰ ਇਹ ਜਿੱਥੋਂ ਚੱਲਿਆ ਸੀਗਾ ਉਹ ਪੁੱਠੇ ਪਾਸੇ ਨੂੰ ਚੱਲ ਪਿਆ, ਪੁੱਠਾ ਗੇਅਰ ਉਹਨਾਂ ਨੇ ਪਾ ਲਿਆ ਆ। ਹੁਣ ਇਹ ਵਾਲਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਚ ਅਕਾਲੀ ਦਲ ਦੁਬਾਰਾ ਸਰਵਾਈਵ ਨਹੀਂ ਹੋ ਸਕਦਾ। ਇਹ ਇਹਨਾਂ ਤੋਂ ਨੂੰ ਕੰਧ ਦੇ ਉੱਤੇ ਜਿਹੜਾ ਲਿਖਿਆ ਹੋਇਆ ਬੜੀਆਂ ਸਪਸ਼ਟ ਹੈ, ਇਹਨਾਂ ਨੂੰ ਪੜ੍ਹਨਾ ਨਹੀਂ ਆ ਰਿਹਾ।
ਹੂੰ
ਇਹ ਇਸ਼ੂ ਹੈ ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਰਹੇ। ਇਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਲੋਕ ਸਾਨੂੰ, ਸਿੱਖ ਸੰਗਤ ਸਾਨੂੰ ਨਫ਼ਰਤ ਕਿਉਂ ਕਰਦੀ ਹੈ।
ਹਾਂ ਬਿਲਕੁਲ।
ਇਹ ਸਮਝਦੇ ਸਾਡੇ ਨਾਲ ਨਾਰਾਜ਼ ਹੈ, ਸੰਗਤ ਨਾਰਾਜ਼ ਨਹੀਂ ਹੈਗੀ, ਉਹ ਨਫ਼ਰਤ ਕਰਦੀ ਹੈ, ਉਹ ਤੁਹਾਡੀ ਸ਼ਕਲ ਨਹੀਂ ਦੇਖਣਾ ਚਾਹੁੰਦੀ।
ਹੂੰ
ਇਹ ਪਿਛਲੀਆਂ ਇਲੈਕਸ਼ਨਾਂ 'ਚ ਉਹਨਾਂ ਨੇ ਦੱਸ ਦਿੱਤਾ ਆ, ਜਿਸ ਦਿਨ ਫੈਸਲਾ ਹੋਣਾ ਸੀ, ਜਿਹੜੇ ਮਾਝੇ ਤੋਂ ਸੰਗਤ ਉੱਥੇ ਪਹੁੰਚੀ ਸੀ, ਉਹਦੇ ਜਿਹੜੇ ਨੌਜਵਾਨ ਜਿਸ ਤਰ੍ਹਾਂ ਜੈਕਾਰੇ ਛੱਡ ਰਹੇ ਸੀ ਉੱਥੇ, ਤਾਂ ਉਹ ਲੀਡਰਸ਼ਿਪ ਨੂੰ ਸਮਝ ਆਉਣੀ ਚਾਹੀਦੀ ਹੈ, ਕਿ ਉਹ ਸੈਕੀ ਪੰਥ ਦੀ ਸੈਕੀ ਕੀ ਹੈ, ਪੰਥ ਇਸ ਕਿਸ ਪੱਧਰ ਤੇ ਚਲਾ ਗਿਆ ਆ।
ਜੀ ਜੀ, ਜੀ ਜੀ, ਆਉਣੀ ਚਾਹੀਦੀ ਬਿਲਕੁਲ,
ਹੁਣ ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਜੇ ਤੁਸੀਂ ਵਾਪਸ ਲਿਆਉਣਾ ਉਹਦੇ ਵਾਸਤੇ
ਧਾਮੀ ਦਾ ਰੋਲ ਹੋਣਾ ਵਧੀਆ ਚਾਹੀਦਾ ਸੀ, ਧਾਮੀ ਨੇ ਤੇ ਦੁਸ਼ਮਣਾਂ ਦਾ ਰੋਲ ਅਦਾ ਕੀਤਾ।
ਨਹੀਂ, ਇਹ ਵੇਖੋ, ਮੈਂ ਹਾਲੇ ਤਾਂ ਇਤਿਹਾਸ ਵਿੱਚ ਉਹਨਾਂ ਕੋਲ ਹੁਣ ਵੀ ਸਮਾਂ ਆ ਕਿ ਉਹ ਆਪਣੀ ਅਕਾਲ ਤਖਤ ਦੀ ਬਣਾਈ ਹੋਈ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੱਦਣ, ਜਿੰਨੇ ਵੀ ਮੈਂਬਰ ਆਉਣ ਉਹਨਾਂ ਦੇ ਕਹੇ ਤੇ ਆਉਂਦੇ ਆ, ਓਨੇ ਮੈਂਬਰਾਂ ਦੇ ਨਾਲ ਆਪਣਾ ਭਰਤੀ ਸ਼ੁਰੂ ਕਰ ਦੇਣ। ਜੇ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਦੁਬਾਰਾ ਅਪੀਲ ਕਰਕੇ ਕਿ ਇੰਨੇ ਮੈਂਬਰ ਸਾਡਾ ਸਾਥ ਨਹੀਂ ਦੇ ਰਹੇ, ਇਹਨਾਂ ਦੀ ਥਾਂ ਤੇ ਮੈਂਬਰ ਹੋਰ ਚੁਣ ਦਿੱਤੇ ਜਾਣ, ਤੇ ਉਹ ਅਕਾਲੀ ਦਲ ਦੇ ਵੀ ਹੱਕ 'ਚ ਹੋਏਗਾ, ਸਿੱਖ ਪੰਥ ਦੇ ਵੀ ਹੱਕ 'ਚ ਹੋਏਗਾ ਕਿ ਦੁਬਾਰਾ ਰਿਵਾਈਵ ਹੋਵੇ ਅਕਾਲੀ ਦਲ। ਪਰ ਇਹ ਰਿਵਾਈਵ ਨਹੀਂ ਹੋ ਸਕਦਾ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਲੱਗਿਆ ਆ, ਉਹ ਰਿਵਾਈਵ ਨਹੀਂ ਹੋ ਸਕਦਾ। ਹੁਣ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕਰਨਾ ਪਏਗਾ ਜਿਹੜਾ ਬਾਦਲ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਸੀ।
ਜੀ ਜੀ। ਧਾਮੀ ਸਾਹਿਬ ਵੱਲੋਂ ਬੀਬੀ ਜਗੀਰ ਕੌਰ ਬਾਰੇ ਸ਼ਬਦਾਵਲੀ ਵਰਤਣਾ ਜਾਂ ਹੋਰ ਸਾਰਾ ਹੁਣ ਤੱਕ ਦੀ ਐਕਟੀਵਿਟੀ ਨੂੰ ਕਿਵੇਂ ਵੇਖਦੇ ਹੋ?
ਨਹੀਂ, ਇਹ ਮਾੜਾ ਆ। ਨਹੀਂ, ਜਿਹੜੀਆਂ ਸ਼ਬਦਾਵਲੀ ਆ ਕਿਸੇ ਵੀ ਜਿਹੜੇ ਜਦੋਂ ਵੱਡੀ ਤੁਸੀਂ ਪਦਵੀ ਤੇ ਬੈਠ ਜਾਂਦੇ ਹੋ ਤਾਂ ਤੁਹਾਡੀ ਕੋਈ ਪਰਸਨਲ ਨਹੀਂ ਹੁੰਦੀ। ਮੈਂ ਇੱਥੇ ਕਹਿਣਾ ਚਾਹੁੰਦਾ, ਚਾਹੇ ਸ਼ਬਦਾਵਲੀ ਧਾਮੀ ਸਾਹਿਬ ਦੀ ਹੋਵੇ, ਚਾਹੇ ਸਿੰਘ ਸਾਹਿਬ ਹਰਪ੍ਰੀਤ ਸਿੰਘ ਦੀ ਹੋਵੇ, ਜਦੋਂ ਤੁਸੀਂ ਸੀਟ ਤੇ ਬੈਠੇ ਹੋ ਸ਼ਬਦਾਵਲੀ ਤੁਹਾਡੀ ਸਹੀ ਹੋਣੀ ਚਾਹੀਦੀ ਹੈ। ਔਰ ਖਾਸ ਕਰਕੇ ਬੀਬੀਆਂ ਪ੍ਰਤੀ ਜੋ ਤੁਸੀਂ ਸ਼ਬਦਾਵਲੀ ਵਰਤਦੇ ਹੋ ਤਾਂ ਉਸ ਪੱਧਰ ਤੇ ਤੁਸੀਂ ਨਹੀਂ ਜਾ ਸਕਦੇ, ਇਸ ਪੱਧਰ ਤੇ ਧਾਮੀ ਸਾਹਿਬ ਗਏ।
ਜੀ ਜੀ।
ਉਹ ਪ੍ਰਵੋਕ ਹੋ ਗਏ, ਉਹਨਾਂ ਦਾ ਕਹਿਣਾ ਮੈਨੂੰ ਫਲਾਣੇ ਪੱਤਰਕਾਰ ਨੇ ਪ੍ਰਵੋਕ ਕਰ, ਪੱਤਰਕਾਰਾਂ ਨੇ ਤੇ ਤੁਹਾਡੇ ਅੰਦਰ ਦੀ ਗੱਲ ਬਾਹਰ ਕੱਢਣੀ ਉਹਨਾਂ ਦੀ ਡਿਊਟੀ ਹੈ।
ਡਿਊਟੀ ਹੈ ਬਿਲਕੁਲ।
ਇਹ ਜਿਹੜਾ ਸੰਵੇਦਨਸ਼ੀਲਤਾ ਜਿਹੜਾ ਇੰਟਰਵਿਊ ਦੇ ਰਿਹਾ ਆ, ਬੁਲਾਰਾ ਹੈ, ਉਹਦੀ ਬਣਦੀ ਹੈਗੀ ਆ। ਇਹ ਧਾਮੀ ਸਾਹਿਬ ਦਾ ਫਰਜ਼ ਬਣਦਾ ਸੀਗਾ, ਜੇ ਇੱਕ ਪੱਤਰਕਾਰ ਪ੍ਰਵੋਕ ਕਰ ਵੀ ਰਿਹਾ ਸੀ ਤਾਂ ਉਹਨਾਂ ਨੇ ਉੱਥੋਂ ਬਾਹਰ ਆਉਣਾ ਸੀਗਾ ਤਾਂ ਉਹ ਨਹੀਂ ਕਰ ਸਕੇ।
ਜੀ,
ਇਸ ਕਰਕੇ ਇਹ ਧਾਮੀ ਸਾਹਿਬ ਦੇ ਜੀਵਨ ਦੇ ਵਿੱਚ ਜਿਹੜੀਆਂ ਮਾੜੀਆਂ ਘਟਨਾਵਾਂ ਦਾ ਇਤਿਹਾਸ ਲਿਖਿਆ ਜਾਏਗਾ, ਉਹਨਾਂ ਦੇ ਵਿੱਚ ਇਹ ਵੀ ਆਏਗਾ। ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਵੀ ਇੱਕ ਐਵੇਂ ਦਾ ਹਿੱਸਾ ਆਏਗਾ, ਕਿਉਂਕਿ ਭਾਈ ਸਾਹਿਬ ਜੀ ਸਾਡੇ ਕੋਲ ਇਤਿਹਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਵੇਂ ਦੇ ਵੀ ਹੋਏ ਆ ਜਿਨ੍ਹਾਂ ਤੇ ਕੋਈ ਤੋਹਮਤ ਨਹੀਂ ਲੱਗੀ, ਜਿਨ੍ਹਾਂ ਦੇ ਮਨ ਵਿੱਚ ਬੀਬੀ ਨੂੰ ਉਹ ਪਰਿਕਰਮਾ ਕਰ ਰਹੇ ਸੀਗੇ ਤੇ ਪਰਿਕਰਮਾ ਦੇ ਵਿੱਚ ਬੀਬੀ ਨੂੰ ਦੇਖ ਕੇ ਉਹਨਾਂ ਦੇ ਦਿਮਾਗ 'ਚ ਕੋਈ ਮਾੜਾ ਖਿਆਲ ਆ ਗਿਆ ਤੇ ਉਹ ਦਫ਼ਤਰ 'ਚ ਜਾ ਕੇ ਕਹਿੰਦੇ ਮੈਂ ਗੁਰੂ ਘਰ ਦੇ ਵਿੱਚ ਦੋਸ਼ੀ ਹਾਂ, ਮੇਰਾ ਇੱਥੇ ਤੇ ਮੈਂ ਅਸਤੀਫਾ ਦੇਣਾ, ਮੈਂ ਇਸ ਤੋਂ ਬਾਅਦ ਇਸ ਇਸ ਥਾਂ ਦੀ ਸੇਵਾ ਕਰਨ ਯੋਗ ਨਹੀਂ ਹੈਗਾ।
ਹੂੰ
ਉਹ ਜਿਸ ਇਸ ਪੱਧਰ ਦੇ ਜਿੱਥੇ ਲੋਕ ਰਹੇ ਨੇ ਤੇ ਉੱਥੇ ਤੁਸੀਂ ਸ਼ਬਦਾਵਲੀ ਕੋਈ ਪੁੱਠੀ ਬੋਲੋ, ਇਹ ਇਤਿਹਾਸ ਦਾ ਹਿੱਸਾ ਨਹੀਂ।
ਜੀ ਜੀ
ਅਕਾਲ ਤਖਤ ਧੀਆਂ ਦੀ, ਔਰਤਾਂ ਦੀ ਪੱਤ ਰੱਖਣ ਦੇ ਇਤਿਹਾਸ ਦੇ ਵਿੱਚ ਇੱਕ ਮੋਹਰੀ ਭੂਮਿਕਾ ਨਿਭਾਉਂਦਾ ਹੈ।
ਜੀ ਜੀ।
ਤੇ ਉੱਥੇ ਉਹਦੇ ਨਾਲ ਜੁੜੇ ਲੋਕ ਨੇ ਜਿਹੜੇ, ਉਹਨਾਂ ਦੇ ਜਦੋਂ ਮੂੰਹ ਦੇ ਵਿੱਚੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਬਾਹਰ ਆਉਂਦੀ ਤਾਂ ਮਾੜੀ ਹੈ, ਤੇ ਉਹ ਫਿਰ ਸ਼੍ਰੋਮਣੀ ਕਮੇਟੀ ਦਾ ਜੋ ਇਤਿਹਾਸ ਲਿਖਿਆ ਜਾਏਗਾ ਇਹ ਵੀ ਉਹਦਾ ਹਿੱਸਾ ਬਣ ਜਾਏਗਾ ਕਿ ਉਹਦੇ ਪ੍ਰਧਾਨ ਜਿਹੜੇ ਲਿਖਤੀ ਮਾਫੀ ਮੰਗ ਕੇ ਆਏ ਮਹਿਲਾ ਕਮਿਸ਼ਨ ਦੇ ਵਿੱਚ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੂੰ ਮਾਫੀ ਮਿਲਦੀ ਹੈ ਨਹੀਂ ਮਿਲਦੀ ਹੈ ਇੱਕ ਵੱਖਰਾ ਵਿਸ਼ਾ ਹੈਗਾ, ਲੇਕਿਨ ਇਹ ਮੈਨੂੰ ਲੱਗਦਾ ਕਿ ਧਾਮੀ ਸਾਹਿਬ ਵਰਗੇ ਬੰਦੇ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਕੁਝ ਬੰਦੇ ਐਵੇਂ ਦੇ ਹੈਗੇ ਆ ਜਿਨ੍ਹਾਂ ਤੋਂ ਲੋਕ ਇਹ ਉਮੀਦ ਕਰ ਸਕਦੇ ਆ ਕਿ ਇਹ ਬੰਦੇ ਬੋਲ ਲੈਂਦੇ ਆ, ਕਿਉਂਕਿ ਉਹਨਾਂ ਦਾ ਕਿਰਦਾਰ ਉਸ ਤਰ੍ਹਾਂ ਦਾ ਨਹੀਂ।
ਜੀ
ਲੇਕਿਨ ਧਾਮੀ ਸਾਹਿਬ ਦੀ ਜਿਹੜੀ ਛਵੀ ਹੈ ਉਹ ਪਹਿਲਾਂ ਇੱਕ ਹੋਰ ਤਰ੍ਹਾਂ ਦੇ ਵਿਅਕਤੀ ਦੀ, ਤੇ ਉਹਨਾਂ ਨੂੰ ਆਪਣੇ ਕਿਰਦਾਰ ਦਾ ਜਿਹੜਾ ਸਾਰੇ ਪੱਖ ਨੇ ਉਵੇਂ ਹੀ ਰੱਖਣੇ ਚਾਹੀਦੇ ਆ।
ਜੀ,
ਇਹ ਉਹ ਜੋ ਵੀ ਹੈ ਉਹ ਹਮੇਸ਼ਾ ਮਾੜਾ ਹੀ ਗਿਣਿਆ ਜਾਏਗਾ।
ਜੀ ਬਿਲਕੁਲ। ਦਰਸ਼ਕੋ, ਡਾਕਟਰ ਸਾਹਿਬ ਨੇ ਬੜੀ ਵੱਡੀ ਗੱਲ ਕੀਤੀ ਹੈ ਕਿ ਕਿਰਦਾਰ ਬੜਾ ਮਾਇਨੇ ਰੱਖਦਾ ਵਾ। ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਬਹੁਤ ਹੇਠਲੇ ਪੱਧਰ ਤੇ ਜਾ ਚੁੱਕਾ, ਜੇ ਇਹਨੂੰ ਸਰਵਾਈਵ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਵੇ ਨਹੀਂ ਹੋ ਸਕਦਾ। ਲੋਕ ਇਹਨਾਂ ਨੂੰ ਵੇਖਣਾ ਹੀ ਪਸੰਦ ਨਹੀਂ ਕਰਦੇ। ਨਾ ਵੇਖਣ ਕਰਕੇ ਦਿੱਲੀ ਵਾਲਿਆਂ ਦੇ ਬਾਨਵੇਂ ਐਮਐਲਏ ਜਿਤਾ ਦਿੱਤੇ, ਇਹਨਾਂ ਨੂੰ ਹਾਸ਼ੀਏ ਤੇ ਭੇਜ ਦਿੱਤਾ ਵਾ। ਪਰ ਸਾਨੂੰ ਦਿੱਲੀ ਤੋਂ ਬਣੀ ਹੋਈ ਪਾਰਟੀ ਨੂੰ ਅਸੀਂ ਹਰ ਵਾਰੀ ਤਰਜੀਹ ਨਾ ਦੇਈਏ, ਅਸੀਂ ਆਪਣੀ ਪੰਜਾਬ ਦੀ ਰਵਾਇਤੀ ਪਾਰਟੀ ਵੀ ਕਾਇਮ ਕਰੀਏ। ਹਰ ਸਟੇਟ ਵਿੱਚ ਆਪਣੀ ਰਵਾਇਤੀ ਪਾਰਟੀ ਹੈ, ਜੇ ਉਹ ਰਵਾਇਤੀ ਪਾਰਟੀ ਖਤਮ ਹੋ ਜਾਂਦੀ ਹੈ ਤੇ ਉਹ ਸਟੇਟ ਦਾ ਕੁਝ ਬਣਦਾ ਨਹੀਂ। ਅਕਾਲੀ ਦਲ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ, ਇਹਨਾਂ ਗਦਾਰੀਆਂ ਕਰਕੇ ਅੱਜ ਪੰਜਾਬ ਜਿਹੜਾ ਬਹੁਤ ਪਿੱਛੇ ਚਲਾ ਗਿਆ ਵਾ। ਜੇ ਅਸੀਂ ਆਪਣੀ ਰਵਾਇਤੀ ਪਾਰਟੀ ਖੜੀ ਨਹੀਂ ਕਰਦੇ ਤੇ ਸਾਨੂੰ ਆਉਣ ਵਾਲੇ ਸਮੇਂ 'ਚ ਹੋਰ ਨੁਕਸਾਨ ਹੋਵੇਗਾ। ਪਰ ਵੇਖਣਾ ਇਹ ਹੋਏਗਾ ਕਿ ਹੁਣ ਪੰਥ ਕਿਵੇਂ ਸੁਹਿਰਦਤਾ ਦੇ ਨਾਲ ਇਸ ਗੱਲ ਨੂੰ ਲੈਂਦਾ, ਕਿਵੇਂ ਸਿਰ ਜੋੜ ਕੇ ਸਾਰੇ ਪੰਥਕ ਵਿਦਵਾਨ ਇਕੱਠੇ ਹੋ ਕੇ ਬਹਿੰਦੇ ਆ। ਔਰ ਵਿਦਵਾਨਾਂ ਨੂੰ ਇਕੱਠਾ ਕਰਨਾ ਵੀ ਬੜਾ ਵੱਡੀ ਗੱਲ ਆ, ਉਹਨਾਂ ਨੂੰ ਇਕੱਠੇ ਬਿਠਾਉਣਾ ਵੀ ਬਹੁਤ ਔਖਾ ਕੰਮ ਹੁੰਦਾ ਵਾ। ਪਰ ਸਮਾਂ ਬਣਿਆ ਤੇ ਉਹ ਬੈਠਣ ਇੱਕ ਜਗ੍ਹਾ ਤੇ ਤੇ ਪੰਥ ਨੂੰ ਇੱਕ ਨਵੀਂ ਪਾਰਟੀ ਦੇਣ ਜੋ ਪੰਥ ਦੇ ਹਿੱਤਾਂ ਲਈ, ਪੰਥ ਦੀ ਹਿੱਤਾਂ ਦੀ ਤਰਜਮਾਨੀ ਕਰਦੀ ਹੋਵੇ ਤੇ ਪੰਜਾਬ ਬਾਰੇ ਸੋਚੇ। ਸੋ ਡਾਕਟਰ ਸਾਹਿਬ ਦਾ ਅਸੀਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਸਾਨੂੰ ਦਿੱਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।